ਸੇਵਾ ਦੇਸ਼ ਦੀ ਜ਼ਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਸੋ ਦੇਸ਼ ਦੀ ਸੇਵਾ ਕਰਨ ਲਈ ਆਪਣਾ ਜੀਵਨ ਕੁਰਬਾਨ ਕਰਨਾ ਪੈਂਦਾ ਹੈ। ਅੱਜ ਅਸੀਂ 93ਵੇਂ ਸ਼ਹੀਦੀ ਦਿਹਾੜੇ ਤੇ ਸਿੱਖ ਕੌਮ ਦੇ ਅਣਗੌਲੇ ਯੋਧੇ ਬਾਬਾ ਰਤਨ ਸਿੰਘ ਬੱਬਰ ਦੇ ਬਾਰੇ ਗੱਲ ਕਰਾਂਗੇ। ਬੱਬਰ ਰਤਨ ਸਿੰਘ ਰੱਕੜ ਦਾ ਜਨਮ 22 ਅਪ੍ਰੈਲ 1893 ਨੂੰ ਪਿੰਡ ਰੱਕੜ ਬੇਟ, ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਪਹਿਲਾਂ ਜ਼ਿਲ੍ਹਾ ਹੁਸ਼ਿਆਰਪੁਰ ਸੀ, ਵਿਖੇ ਪਿਤਾ ਜਵਾਹਰ ਸਿੰਘ ਤੇ ਮਾਤਾ ਗੌਖੀ ਦੇ ਘਰ ਹੋਇਆ। ਉਹਨਾਂ ਨੇ ਸਰਕਾਰੀ ਹਾਈ ਸਕੂਲ ਰਾਹੋਂ, ਜਿਹੜਾ ਕਿ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਅਧੀਨ ਸੀ, ਤੋਂ ਚੰਗੇ ਨੰਬਰ ਲੈ ਕੇ 10ਵੀਂ ਕੀਤੀ। 19 ਵਰ੍ਹਿਆਂ ਦੀ ਉਮਰ ਵਿੱਚ ਉਹ ਰਸਾਲਾ ਨੰਬਰ 4 ਹਡਸਨ ਹਾਰਸ ਵਿੱਚ ਬਤੌਰ ਕਲਰਕ ਭਰਤੀ ਹੋ ਗਏ। ਫਿਰ ਤਰੱਕੀ ਤੋਂ ਬਾਅਦ ਉਹ ਦਫੇਦਾਰ ਨਿਯੁਕਤ ਹੋਏ। ਚੰਗੀ ਡੌਲ ਡੀਲ ਵਾਲੇ ਰਤਨ ਸਿੰਘ ਨੂੰ ਬਟਾਲੀਅਨ ਦੇ ਮਸਕੋਟ ਦਾ ਇੰਚਾਰਜ ਬਣਾਇਆ ਗਿਆ। ਇੱਥੇ ਹੀ ਨੌਕਰੀ ਦੌਰਾਨ ਉਹਨਾਂ ਨੂੰ ਸਮੇਂ ਦੇ ਹੁਕਮਰਾਨਾਂ ਦੀਆਂ ਕਾਲੀਆਂ ਕਰਤੂਤਾਂ ਕਾਰਨ ਵਿਦੇਸ਼ੀ ਹਕੂਮਤ ਨਾਲ ਨਫ਼ਰਤ ਹੋ ਗਈ। ਦੂਜੇ ਪਾਸੇ ਉਹਨਾਂ ਨੇ ਆਪਣੀ ਦੂਰ ਅੰਦੇਸ਼ੀ ਸੋਚ ਸਦਕਾ ਇੱਕ ਅੰਗਰੇਜ਼ ਮੇਜਰ ਆਪਣੇ ਭਵਿੱਖ ਦੀਆਂ ਯੋਜਨਾਵਾਂ ਨੂੰ ਪੂਰਾ ਕਰਨ ਦੇ ਲਈ ਉਹਨਾਂ ਨਾਲ ਗੰਢ ਤੋਪ ਕਰਕੇ ਇੱਕ ਪੱਕੀ 303 ਬੰਦੂਕ, ਇੱਕ ਪਿਸਟਲ, ਕੁਝ ਹੈਂਡ ਗ੍ਰਨੇਡ, ਕੁਝ ਬੰਬ ਲਏ ਅਤੇ ਇਸ ਦੇ ਨਾਲ ਹੀ ਸਾਰਾ ਅਸਲਾ ਫੌਜ ਵਿੱਚੋਂ ਲਿਆ ਕੇ ਆਪਣੇ ਪਿੰਡ ਰੱਕੜ ਬੇਟ ਦੇ ਇੱਕ ਭੋਰੇ ਬਣਾ ਕੇ ਉਸ ਵਿੱਚ ਧਰਤੀ ਦੋਜ਼ ਕਰ ਦਿੱਤਾ, ਲੁਕਾ ਦਿੱਤਾ। ਫਿਰ ਉਹ 2/22 ਪੰਜਾਬ ਰੈਜੀਮੈਂਟ ਵਿੱਚ ਭਰਤੀ ਹੋ ਗਿਆ, ਪਰ ਛੇਤੀ ਮਹਿਸੂਸ ਕੀਤਾ ਕਿ ਕੁਝ ਰੁਪਈਆਂ ਪਿੱਛੋਂ ਅੰਗਰੇਜ਼ਾਂ ਨੂੰ ਆਪਣੀ ਜ਼ਿੰਦਗੀ ਵੇਚਣ ਦੀ ਥਾਂ ਆਪਣੀ ਜ਼ਿੰਦਗੀ ਦੇਸ਼ ਕੌਮ ਦੇ ਲੇਖੇ ਲਾ ਦੇਣ। 15 ਫਰਵਰੀ 1919 ਨੂੰ ਫੌਜ ਚੋਂ ਦੁਬਾਰਾ ਡਿਸਚਾਰਜ ਲੈ ਕੇ ਪਿੰਡ ਆ ਗਏ ਤੇ ਖੇਤੀਬਾੜੀ ਦਾ ਕੰਮ ਕਰਨ ਲੱਗੇ। ਇਸ ਸਮੇਂ ਦੌਰਾਨ ਗਦਰ ਲਹਿਰ, ਜਲਿਆਂਵਾਲੇ ਬਾਗ ਦਾ ਸਾਕਾ ਤੇ ਹੋਰ ਦਿਲ ਕੰਬਾਊ ਘਟਨਾਵਾਂ ਨੇ ਸਮੁੱਚੀ ਕੌਮ ਸਹਿਤ ਉਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ। ਇਸ ਦੌਰਾਨ ਬੱਬਰ ਅਕਾਲੀਆਂ ਨਾਲ ਮਿਲ ਕੇ ਪੂਰੀ ਸਰਗਰਮੀ ਨਾਲ ਆਜ਼ਾਦੀ ਦੀ ਮੁਹਿੰਮ ਵਿੱਚ ਕੁੱਦ ਪਏ। ਆਪ ਬੰਬ ਬਣਾਉਣ ਦੀ ਤਕਨੀਕ ਦੇ ਮਾਹਿਰ ਸਨ। ਕੁਝ ਅੰਗਰੇਜ਼ਾਂ ਦੇ ਝੋਲੀ ਚੁੱਕਾਂ ਨੇ ਪੁਲਿਸ ਕੋਲ ਮੁਖਬਰੀ ਕਰ ਦਿੱਤੀ ਤੇ 23 ਜੂਨ 1922 ਨੂੰ ਪਠਾਨ ਸਿਕੰਦਰ ਖਾਂ ਤੇ ਮਹਿਤਪੁਰ ਦੇ ਜ਼ੈਲਦਾਰ ਦੀ ਸੂਹ ਤੇ ਰੱਕੜ ਬੇਟ ਛਾਪਾ ਮਾਰਿਆ ਤੇ ਉਹਨਾਂ ਨੂੰ ਉਹਨਾਂ ਦੇ ਘਰੋਂ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਨੂੰ ਗ੍ਰਿਫਤਾਰੀ ਤੋਂ ਉਪਰੰਤ ਸਜ਼ਾ ਦਿੱਤੀ ਗਈ। ਸਜ਼ਾ ਪੂਰੀ ਕਰਨ ਉਪਰੰਤ ਆਪ ਬੱਬਰ ਅਕਾਲੀ ਲਹਿਰ ਵਿੱਚ ਮੁੜ ਸਰਗਰਮ ਹੋ ਗਏ। 1930 ਨੂੰ ਇਸ਼ਤਿਹਾਰ ਜਾਰੀ ਕਰਕੇ ਸਰਕਾਰ ਨੂੰ ਦਿੱਤੀ ਧਮਕੀ ਅਨੁਸਾਰ ਇੱਕੋ ਦਿਨ ਬਲਾਚੌਰ, ਰਾਹੋਂ, ਗੜ੍ਹਸ਼ੰਕਰ ਤੇ ਮਹਿਲਪੁਰ ਥਾਣਿਆਂ ਤੇ ਬੰਬ ਧਮਾਕੇ ਕੀਤੇ, ਪਰ ਉਹ ਮਾਰੂ ਨਹੀਂ ਸਨ। ਪੁਲਿਸ ਨੇ ਬੱਬਰ ਰਤਨ ਸਿੰਘ ਤੇ ਤਿੰਨ ਮਾਮਲੇ ਦਰਜ ਕੀਤੇ। ਰਤਨ ਸਿੰਘ ਬੱਬਰ ਰੂਪੋਸ਼ ਹੋ ਗਏ। ਸਰਕਾਰ ਨੇ ਜਾਇਦਾਦ ਕੁਰਕ ਕਰ ਲਈ। ਉਸ ਸਮੇਂ ਉਹ ਬਿਲਾਸਪੁਰ ਹਿਮਾਚਲ 'ਚ ਪਹਾੜੀ ਏਰੀਏ।